ਫਿਰ ਹੋਰ ਵੀ ਨਿਕੰਮੇ ਝਗੜੇ ਅਸੀਂ ਖੜੇ ਕਰ ਬੈਠਦੇ ਹਾਂ। ਬਹਿਸ, ਜਿਸ ਬਹਿਸ ਨੂੰ ਕਰਨ ਵਾਲੇ ਨੂੰ ਵੀ ਗੁਰੂ ਨਾਨਕ ਨੇ ਮੂਰਖ ਕਹਿ ਦਿੱਤਾ। ਉਹ ਕੀ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਇਸ ਬਹਿਸ ਨੂੰ ਕਰਨ ਵਾਲਾ ਗੁਰੂ ਨਾਨਕ ਦੀ ਦ੍ਰਿਸ਼ਟੀ 'ਚ ਮੂਰਖ ਹੈ ਕਿ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਇਹ ਪੰਕਤੀ ਗੁਰੂ ਨਾਨਕ ਦੀ। ਮੈਂ ਇਸ ਵਾਸਤੇ ਨਿਰਣਾ ਕਰਦਾ ਪਿਆ ਕਿ ਇਹ ਝਗੜਾ ਇੰਡੀਆ 'ਚ ਹੈ ਨਹੀਂ। ਮੈਂ ਇਤਨਾ ਸ਼ਹਿਰਾਂ 'ਚ ਭਰਮਣ ਕਰਦਾ, ਕੋਈ ਇਸ ਤਰ੍ਹਾਂ ਦਾ ਸਿਲਸਿਲਾ ਮੈਂ ਦੇਖਿਆ ਨਹੀਂ, ਪਰ ਬਾਹਰ ਕੁਝ ਜ਼ਿਆਦਾ। ਉਹਦਾ ਇੱਕ ਕਾਰਨ ਕਿ ਪੰਥ ਦੀ ਬਣਾਈ ਹੋਈ ਜੋ ਮਰਿਆਦਾ ਹੈ, ਉਸ ਦਾ ਕੋਈ ਪ੍ਰਚਾਰ ਨਹੀਂ ਹੋਇਆ, ਗੁਰਬਾਣੀ ਦਾ ਪ੍ਰਚਾਰ ਨਹੀਂ ਹੋਇਆ। ਸਿੱਧੀਆਂ ਪੁੱਠੀਆਂ ਗੱਲਾਂ ਜਿਸ ਨੇ ਕਹਿ ਦਿੱਤੀਆਂ, ਉਹ ਕਬੂਲ ਕਰ ਲਈਆਂ ਗਈਆਂ। ਔਰ ਜੋ ਹੁਣ ਨਿਕੰਮੇ ਝਗੜੇ ਲੈ ਕੇ ਅਸੀਂ ਦੋ ਦੋ ਤਿੰਨ ਤਿੰਨ ਧੜੇ ਖੜੇ ਕਰ ਛੱਡਨੇ ਨੇ, ਬਹੁਤ ਸਾਰੇ ਬੰਦੇ ਇਸ ਵਾਸਤੇ ਹਟ ਪੈਂਦੇ ਨੇ, ਨਿਕੰਮੀ ਬਹਿਸ ਛੇੜ ਬੈਠਦੇ ਹਾਂ। ਔਰ ਸਤਿਗੁਰ ਇਸ ਬਹਿਸ ਨੂੰ ਤੇ ਕਰੀਬਨ ਕਰੀਬਨ ਮੂੜਤਾ ਹੀ ਮੰਨਦੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਤੇ ਇਹ ਬਹਿਸ ਮੈਂ ਛੇੜ ਦੇਵਾਂ ਤਾਂ ਕਰੀਬਨ ਕਰੀਬਨ ਮੈਂ ਵੀ ਮੂੜ ਹਾਂ, ਪਰ ਸਿਆਣਪ ਹੋਣ ਦਾ ਦਾਅਵਾ ਨਹੀਂ ਮੇਰਾ, ਲੇਕਿਨ ਮੂਰਖਤਾ ਦੀ ਮੋਹਰ ਲਵਾਉਣ ਤੋਂ ਜੀ ਘਬਰਾਉਂਦਾ ਹੈ। ਇੰਨੀ ਮੈਂ ਜ਼ਰੂਰ ਅਰਜ਼ ਕਰਦਾ, ਕਿਉਂਕਿ ਸਤਿਗੁਰ ਕਹਿੰਦੇ ਨੇ ਮੂੜ ਹੈ ਤੇ ਬੰਦਾ ਇਸ ਬਹਿਸ ਨੂੰ ਛੇੜਦਾ ਹੀ ਕਿਉਂ ਹੈ? ਇਹ ਬਹਿਸ ਛੇੜਨ ਵਾਲੀ ਨਹੀਂ। ਤੇ ਸਤਿਗੁਰ ਇਸ ਦੇ ਸਵਾਲ ਕਰਦੇ ਨੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਪਹਿਲੇ ਮੈਨੂੰ ਇਹ ਖੋਲ ਕੇ ਦੱਸੋ, ਸਾਗ ਕੀ ਹੈ ਤੇ ਮਾਸ ਕੀ ਹੈ? ਗੁਰੂ ਨਾਨਕ ਦੇਵ, ਪਹਿਲਾ ਮਾਸੋਂ ਨਿਮਿਆ, ਮਾਸੇ ਅੰਦਰ ਸਾਸ, ਫਿਰ ਵੱਡਾ ਹੋਇਆ ਵਿਆਹਿਆ, ਘਰ ਲੈ ਆਇਆ ਮਾਸ, ਮਾਸੋ ਹੀ ਮਾਸ ਉਪਜੇ, ਮਾਸੋ ਸਭੇ ਸਾਖ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਗੁਰੂ ਦੇ ਸ਼ਬਦਾਂ ਨੂੰ ਸਾਹਮਣੇ ਲੈ ਕੇ ਮਾਸ ਸੰਬੰਧੀ ਵਿਚਾਰਾਂ ਨੂੰ ਪ੍ਰਿੰਸੀਪਲ ਸਾਹਿਬ ਸਿੰਘ ਨੇ ਇੰਨੇ ਸੋਹਣੇ ਢੰਗ ਨਾਲ ਖੋਲ ਦਿੱਤਾ ਕਿ ਭਰਮ ਭੁਲੇਖੇ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ। ਤੇ ਉਹਨਾਂ ਨੇ ਇਤਨਾ ਵੀ ਕਹਿ ਦਿੱਤਾ ਕਿ ਜੈਸੇ ਗੁਰੂ ਨਾਨਕ ਕਹਿ ਰਹੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ, ਸਿੱਖ ਜਗਤ ਨੂੰ ਇਸ ਵਿੱਚ ਨਹੀਂ ਪੈਣਾ ਚਾਹੀਦਾ। ਪੁਸਤਕ ਜਦ ਮੈਂ ਪੜ੍ਹੀ ਦਿੱਲੀ ਵਿੱਚ, ਮੈਨੂੰ ਭੇਟ ਕੀਤੀ ਗਈ ਤੇ ਮੈਂ ਉਸ ਬੀਬੀ ਨੂੰ ਕਿਹਾ ਵੀ ਠੀਕ ਹੈ, ਤੂੰ ਪੁਸਤਕ ਲਿਖੀ ਹੈ ਤੇ ਇਸ ਦੇ ਵਿੱਚ ਜੋ ਕੁਝ ਲਿਖਿਆ ਹੈ ਉਹ ਤੇ ਸਿਰਲੇਖ ਤੋਂ ਹੀ ਪਤਾ ਚੱਲਦਾ ਪਿਆ ਤੇ ਪੁਸਤਕ ਦੇ ਨਾਮ ਤੋਂ ਹੀ ਪਤਾ ਚੱਲ ਰਿਹਾ, ਪਰ ਮੈਂ ਪੁਸਤਕ ਕਬੂਲ ਨਹੀਂ ਕਰਨੀ ਜਾਂ ਇਸ ਸੰਬੰਧੀ ਕੁਝ ਵਿਚਾਰ ਵਟਾਂਦਰਾ ਪਹਿਲੇ ਕਰ। ਖੈਰ, ਬੈਠ ਗਏ ਉਸ ਦੀ ਕੋਠੀ 'ਚ, ਨਾਲ ਹੀ ਮਾਡਲ ਟਾਊਨ ਦੀ ਗੱਲ।
ਪੰਕਤੀ ਸਿਰਮੌਰ ਸੀ ਗੁਰੂ ਨਾਨਕ ਦੀ, ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਇਤਨੇ ਰਸ ਸਰੀਰ ਦੇ ਚੋਵਨ, ਮਾਸ ਹੋਵੇ ਤੇ ਨਾਮ ਦਾ ਵਾਸਾ ਕਿੱਥੇ ਹੋ ਸਕਦਾ? ਨਾਮ ਨਹੀਂ ਵਸ ਸਕਦਾ। ਮੈਂ ਕਿਹਾ ਠੀਕ ਹੈ, ਇਸ ਪੰਕਤੀ ਨੂੰ ਸਾਹਮਣੇ ਰੱਖ ਕੇ ਤੂੰ ਮਾਸ ਦੀ ਬੜੀ ਸੋਹਣੀ ਵਿਆਖਿਆ ਕਰ ਦਿੱਤੀ, ਬਹੁਤ ਸੋਹਣੀ, ਬੜੀ ਉੱਤਮ ਵਿਆਖਿਆ, ਔਰ 400 ਸਫੇ ਰੰਗ ਦਿੱਤੇ। ਲੇਕਿਨ ਹੁਣ ਗੱਲ ਇੱਥੋਂ ਸ਼ੁਰੂ ਕਰਨੀ ਪਏਗੀ। ਰਸ ਸੋਨਾ, ਪਹਿਲੇ ਗੁਰੂ ਨਾਨਕ ਨੇ ਲਿਖਿਆ ਰਸ ਸੋਨਾ, ਤੇ ਸੋਨੇ ਦਾ ਹਾਰ ਤੂੰ ਗਲ ਵਿੱਚ ਪਾਇਆ ਹੈ। ਮੈਂ ਕਿਹਾ ਪਹਿਲੇ ਇਹਨੂੰ ਬਾਹਰ ਸੁੱਟ, ਇਹਨੂੰ ਇੱਕ ਪਾਸੇ ਕਰ, ਤਾਂ ਤੂੰ ਬਾਕੀ ਗੱਲ ਕਰੀਂ। ਰਸ ਸੋਨਾ ਰਸ ਰੂਪਾ, ਅਗਰ ਘਰ ਦੇ ਵਿੱਚ ਕੋਈ ਚਾਂਦੀ ਪਈ ਹੈ ਤੇ ਇਹਨੂੰ ਵੀ ਸੁੱਟ, ਕਿਉਂਕਿ ਗੁਰੂ ਕਹਿ ਰਹੇ ਨੇ ਤੇ ਰਸ ਹੈ। ਕਾਮ ਹੈ ਰਸ, ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਅਗਰ ਰਸ ਹੈ, ਤਾਂ ਮੈਂ ਕਹਾਂ ਪਹਿਲੇ ਤੇਰੇ ਪਤੀ ਨੂੰ ਚਾਹੀਦਾ, ਉਹ ਤੈਨੂੰ ਧੱਕੇ ਮਾਰ ਕੇ ਘਰੋਂ ਕੱਢੇ ਪਹਿਲੇ ਤੇ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ। ਤੇ ਮੈਂ ਕਿ ਕੱਪੜਿਆਂ ਤੋਂ ਜ਼ਰੂਰ ਸੈਂਟ ਲਾਇਆ ਹੈ, ਅਤਰ ਲਾਇਆ ਹੈ, ਖੁਸ਼ਬੂ ਆ ਰਹੀ, ਤੂੰ ਜਾਂਦੀ ਹੈ, ਪ੍ਰਿੰਸੀਪਲ ਹੈ, ਪੜ੍ਹਾਉਂਦੀ ਹੈ ਕਾਲਜ ਦੇ ਜਾ ਕੇ, ਤੇ ਇਸ ਕਿਤਾਬ ਲਿਖਣ ਦਾ ਤੂੰ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ, ਤੇ ਸੈਂਟ ਤੂੰ ਲਾਇਆ ਹੈ, ਅਤਰ ਤੂੰ ਲਾਇਆ ਹੈ, ਖੁਸ਼ਬੂ ਤੇਰੇ ਕੋਲ ਆ ਰਹੀ ਹੈ, ਤੇ ਸਾਹਿਬ ਕਹਿੰਦੇ ਤੇ ਰਸ ਹੈ, ਇਹ ਕਿਉਂ ਲਾਇਆ? ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ। ਮੰਦਰ, ਮੈਂ ਕਿਹਾ ਬੜੀ ਸੋਹਣੀ ਕੋਠੀ ਹੈ ਤੇਰੀ, ਇਹਨੂੰ ਅੱਗ ਲਾ ਜਾਂ ਢਾਹ ਦੇ ਜਾਂ ਘਰੋਂ ਨਿਕਲ, ਕਿਉਂਕਿ ਇਹ ਵੀ ਇੱਕ ਰਸ ਹੈ। ਸਤਿਗੁਰ ਕਹਿੰਦੇ ਪਏ ਨੇ ਇਹ ਵੀ ਇੱਕ ਰਸ ਹੈ। ਮਕਾਨ, ਸੋਹਣਾ ਮਕਾਨ, ਇਹ ਵੀ ਇੱਕ ਰਸ ਹੈ। ਅਸਵਾਰੀ, ਅੱਛੀ ਤੋਂ ਅੱਛੀ ਅਸਵਾਰੀ ਹੋਵੇ, ਉਸ ਜ਼ਮਾਨੇ 'ਚ ਅੱਛੇ ਘੋੜੇ ਹੁੰਦੇ ਸਨ, ਤੇ ਜਿਹਦੇ ਕੋਲ ਬਹੁਤ ਵਧੀਆ ਘੋੜਾ ਹੋਵੇ ਫੁੱਲਿਆ ਨਹੀਂ ਸਮਾਂਦਾ ਸੀ। ਤੇ ਅੱਜ ਕੱਲ੍ਹ ਵਾਹਨ ਬਦਲ ਗਏ, ਕਾਰਾਂ ਹੋ ਗਈਆਂ ਜਾਂ ਹੋਰ ਕੁਝ ਜ਼ਰੀਏ ਹੋ ਗਏ। ਤੇ ਮੈਂ ਕਿਹਾ ਇਹ ਵੀ ਤੇਰੇ ਕੋਲ ਹੈ, ਤੇ ਇਹਨੂੰ ਵੀ ਬਾਹਰ ਸੁੱਟ, ਭੁੱਲ ਕੇ ਵੀ ਕਾਰ ਤੇ ਨਾ ਬੈਠੀਂ। ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ, ਮਿੱਠਾ ਵੀ ਇੱਕ ਰਸ ਹੁੰਦਾ। ਤੇ ਚੀਨੀ ਪੀਂਦੀ ਹੈ ਕਿ ਨਹੀਂ, ਸ਼ੂਗਰ ਖਾਂਦੀ ਹੈ ਕਿ ਨਹੀਂ, ਘਰ ਵਿੱਚ ਮਿੱਠਾ ਹੈ ਕਿ ਨਹੀਂ, ਕੋਈ ਮਿੱਠੀ ਚੀਜ਼ ਵਰਤਦੀ ਹੈ ਕਿ ਨਹੀਂ, ਇਹਨੂੰ ਵੀ ਬਾਹਰ ਸੁੱਟ। ਫਿਰ ਰਸ ਮੀਠਾ ਰਸ ਮਾਸ, ਫਿਰ ਮਾਸ ਇੱਕ ਰਸ ਹੈ, ਇਹਨੂੰ ਬਾਹਰ ਸੁੱਟ। ਪਰ ਇਸ ਤੋਂ ਪਹਿਲੇ ਚੀਨੀ ਵੀ ਬਾਹਰ ਸੁੱਟ, ਕੋਠੀ ਨੂੰ ਵੀ ਅੱਗ ਲਾ, ਸੋਨੇ ਦਾ ਹਾਰ ਤੂੰ ਜੋ ਗਲ 'ਚ ਪਾਇਆ ਹੈ ਇਹ ਵੀ ਬਾਹਰ ਸੁੱਟ, ਔਰ ਫਿਰ ਅਸਵਾਰੀ ਵਾਸਤੇ ਵੀ ਤੇਰੇ ਕੋਲ ਕੁਝ ਨਹੀਂ ਹੋਣਾ ਚਾਹੀਦਾ। ਤੂੰ ਸੈਂਟ ਅਤਰ ਇਤਿਆਦਿਕ ਦੀਆਂ ਸ਼ੀਸ਼ੀਆਂ ਵੀ ਬਾਹਰ ਸੁੱਟ, ਇਹ ਘਰ ਦੇ 'ਚ ਨਹੀਂ ਹੋਣੀਆਂ ਚਾਹੀਦੀਆਂ। ਆਖਣ ਲੱਗੀ, ਇਸ ਢੰਗ ਨਾਲ ਤੇ ਮੈਂ ਨਹੀਂ ਸੋਚਿਆ ਸੀ, ਇਸ ਤਰ੍ਹਾਂ ਦੇ ਵੀ ਅਰਥ ਆਉਂਦੇ ਨੇ। ਤੇ ਮੈਂ ਕਿਹਾ, ਤੂੰ ਇਹ ਸਮਝਿਆ ਹੈ ਕਿ ਸਿੱਖ ਜਗਤ ਵਿੱਚ ਸਾਰਿਆਂ ਨੇ ਦਿਮਾਗ ਨੂੰ ਤਾਲੇ ਲਾ ਕੇ ਰੱਖੇ ਹੋਏ ਨੇ? ਵਾਕਈ ਜਿਨ੍ਹਾਂ ਨੇ ਤਾਲੇ ਲਾ ਕੇ ਰੱਖੇ ਹੋਏ ਨੇ, ਉਹਨਾਂ ਨੇ ਇਸ ਬਹਿਸ ਨੂੰ ਛੇੜਿਆ ਹੈ ਔਰ ਪੰਥ ਦੇ ਪ੍ਰਮਾਣਿਕ ਖਰੜੇ ਦੀ ਥਾਂ ਥਾਂ ਤੇ ਮੁਖਾਲਫਤ ਔਰ ਅਨੇਕਤਾ ਨੂੰ ਅੰਮ੍ਰਿਤ ਵੀ ਅਨੇਕਾਂ ਹਿੱਸਿਆਂ 'ਚ ਵੰਡ ਕੇ ਰੱਖ ਦਿੱਤਾ। ਫਿਰ ਠੰਡੇ ਦਿਲ ਨਾਲ ਮੈਥੋਂ ਪੁੱਛਣ ਲੱਗੀ, ਗਿਆਨੀ ਜੀ ਗੱਲ ਕੀ ਹੈ? ਫਿਰ ਗੱਲ ਕੀ ਹੈ? ਮੈਂ ਤੇ ਇੰਨੀ ਵੱਡੀ ਕਿਤਾਬ ਲਿਖ ਬੈਠੀ ਹਾਂ। ਮੈਂ ਕਿਹਾ, ਫਿਰ ਗੱਲ ਸੁਣ। ਸੋਨੇ ਦਾ ਕੋਲ ਹੋਣਾ ਮਾੜੀ ਗੱਲ ਨਹੀਂ, ਪਰ ਬੰਦਾ ਸੋਨੇ ਦੇ ਚ ਰਸ ਨਾ ਮਾਣੇ। ਹੁਣ ਜਿਵੇਂ ਪੁਰਸ਼ ਸੋਨੇ ਦਾ ਅਗਰ ਕੜਾ ਪਾਈ ਫਿਰਦਾ ਤੇ ਰਸ ਹੈ ਉਸਦਾ, ਵਰਨਾ ਸਰਬ ਲੋਹ ਦਾ ਕੜਾ ਸਾਨੂੰ ਸਤਿਗੁਰ ਨੇ ਦਿੱਤਾ, ਸੋਨੇ ਦਾ ਤੇ ਨਹੀਂ ਦਿੱਤਾ। ਤੇ ਜਿੰਨੇ ਪਾਈ ਫਿਰਦੇ ਨੇ, ਇਹ ਸੋਨੇ ਦਾ ਕੜਾ ਵੀ ਇੱਕ ਰਸ ਹੋ ਗਿਆ। ਸੋਨਾ ਇੱਕ ਲੋੜ ਹੋ ਸਕਦੀ ਬੰਦੇ ਦੀ, ਰੱਖੇ। ਅਗਰ ਇਸਤਰੀ ਨੇ ਕੁਝ ਪਹਿਨਿਆ ਠੀਕ ਹੈ, ਪਰ ਹੁਣ ਨਿਰਾ ਤੇ ਸੋਨਾ ਨਾ ਨਾ ਦਿਖਾਉਂਦੀ ਫਿਰੇ, ਤੇ ਜੇ ਦਿਖਾਉਂਦੀ ਫਿਰਦੀ ਉਹ ਰਸ ਹੈ, ਮੁਸ਼ਕਿਲ ਹੈ ਕਿ ਨਾਮ ਜਪ ਸਕੇ। ਰਸ ਨਹੀਂ ਹੋਣਾ ਚਾਹੀਦਾ। ਇਸੇ ਤਰੀਕੇ ਦੇ ਨਾਲ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਇੱਕ ਲੋੜ ਹੈ, ਸੰਸਾਰ ਇੱਕ ਲੋੜ ਹੈ, ਸਮਾਜ ਇੱਕ ਲੋੜ ਹੈ, ਸਰੀਰ ਇੱਕ ਲੋੜ ਹੈ। ਇਹ ਸਿਰਫ ਰਸ ਨਾ ਹੋਵੇ। ਅਗਰ ਰਸ ਬਣ ਗਿਆ ਤਾਂ ਸੁਰਤ ਇੱਥੇ ਵੀ ਰੁਕ ਜਾਏਗੀ, ਅੱਗੇ ਨਹੀਂ ਜਾ ਸਕੇਗਾ ਮਨੁੱਖ। ਮਕਾਨ ਇੱਕ ਲੋੜ ਹੈ, ਬਿਲਕੁਲ ਲੋੜ ਹੈ, ਮਨੁੱਖ ਦੀ ਇੱਕ ਲੋੜ ਹੈ। ਤੇ ਜੇ ਮਕਾਨ ਹੁਣ ਰਸ ਬਣ ਜਾਏ, ਤੇ ਕਈਆਂ ਵਾਸਤੇ ਰਸ ਬਣ ਜਾਂਦਾ ਹੈ, ਉਹ ਬੈਠਣ ਵਾਸਤੇ ਬਾਅਦ ਵਿੱਚ ਕਹਿੰਦੇ ਨੇ, ਪਹਿਲੇ ਸਾਰਾ ਮਕਾਨ ਦਿਖਾਉਂਦੇ ਨੇ, ਇਹ ਵੀ ਵੇਖੋ, ਇਹ ਵੀ ਵੇਖੋ, ਅੰਜ ਪਰਕਰਮਾ ਕਰਾਈ ਫਿਰਦੇ ਨੇ ਆਪਣੇ ਮਕਾਨ ਦੀ, ਜਿਵੇਂ ਉਹਨਾਂ ਦਾ ਮਕਾਨ ਇੱਕ ਮੰਦਰ ਹੋਵੇ ਖੂਬਸੂਰਤ ਪ੍ਰਮਾਤਮਾ ਦਾ। ਖੈਰ ਮੁਖਤਸਰ ਸਰੀ ਇਹ ਰਸ ਹੁੰਦਾ ਹੈ। ਤਾਂ ਹੁਣ ਇਸ ਮਕਾਨ ਨੇ ਰੱਬ ਦਾ ਨਾਂ ਨਹੀਂ ਜਪਣ ਦੇਣਾ। ਕਈਆਂ ਵਾਸਤੇ ਗੱਡੀ, ਕਾਰ ਇਤਿਆਦਿਕ ਰਸ ਬਣ ਜਾਂਦੀ ਵੀ ਲੋਕੀ ਵੇਖਣ ਕੋਈ ਵਧੀਆ ਹੋਵੇ ਕਾਰ। ਆਮ ਕਾਰਾਂ 'ਚ ਲੋਕੀ ਪਏ ਘੁੰਮਦੇ ਨੇ, ਕੋਈ ਖਾਸ ਹੋਵੇ, ਕੋਈ ਸਿਲਸਿਲਾ ਖਾਸ ਹੋਵੇ, ਵਿਸ਼ੇਸ਼ ਹੋਵੇ। ਤੇ ਜੇ ਹੁਣ ਕਾਰ ਦੇ ਆਸਰੇ ਤੇ ਤੂੰ ਵਿਸ਼ੇਸ਼ ਹੋਣਾ, ਸਭ ਕੁਝ ਰਸ ਹੋ ਜਾਏ, ਸੁਰਤ ਰੁਕੇਗੀ। ਤੇ ਮਿੱਠਾ ਇੱਕ ਲੋੜ ਹੈ, ਸਰੀਰ ਦੇ ਵਿੱਚ ਮਾੜਾ ਮੋਟਾ ਜਾਣਾ ਹੀ ਚਾਹੀਦਾ ਥੋੜਾ ਬਹੁਤ, ਇਹ ਵੀ ਇੱਕ ਲੋੜ ਹੈ। ਪਰ ਇਹ ਹੁਣ ਰਸ ਹੀ ਬਣ ਜਾਏ, ਕਈ ਬੰਦਿਆਂ ਦਾ ਮਿੱਠੀ ਚੀਜ਼ ਖਾਣਾ ਇੱਕ ਰਸ ਬਣ ਜਾਂਦਾ, ਤੇ ਜੇ ਰਸ ਬਣ ਗਏ ਤੇ ਮੁਸ਼ਕਿਲ ਹੈ ਨਾਮ ਜਪ ਸਕੇ। ਇਸ ਤਰ੍ਹਾਂ ਮਾਸ ਇੱਕ ਬੰਦੇ ਦੀ ਲੋੜ ਹੋ ਸਕਦੀ, ਰਸ ਨਹੀਂ। ਅਗਰ ਮਾਸ ਰਸ ਬਣ ਗਿਆ ਤਾਂ ਫਿਰ ਮੁਸ਼ਕਿਲ ਹੈ ਨਾਮ ਜਪ ਸਕੇ, ਫਿਰ ਤੇ ਮਾਸ ਹੀ ਫਸ ਗਿਆ, ਫਿਰ ਤੇ ਮਾਸ ਹੀ ਡੁੱਬ ਗਿਆ।
ਕੋਈ ਰੂਪ ਦੇ ਚ ਡੁੱਬ ਗਿਆ, ਕੋਈ ਸੋਨੇ ਚ ਡੁੱਬ ਗਿਆ, ਕੋਈ ਮਕਾਨ ਦੇ ਚ ਡੁੱਬ ਗਿਆ, ਕੋਈ ਮਿੱਠੇ ਚ ਡੁੱਬ ਗਿਆ, ਕੋਈ ਮਹਿਲ ਮਾੜੀਆਂ ਚ ਡੁੱਬ ਗਿਆ, ਕੋਈ ਮਾਸ ਚ ਡੁੱਬ ਗਿਆ। ਸਤਿਗੁਰ ਇਹਨਾਂ ਸਾਰਿਆਂ ਨੂੰ ਰਸ ਪਏ ਕਹਿੰਦੇ ਨੇ, ਇੱਕ ਨੂੰ ਰਸ ਨਹੀਂ ਆਖਿਆ। ਫਿਰ ਇਸ ਪੰਕਤੀ ਨੂੰ ਸਰਵਣ ਕਰਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਅਗਰ ਇੰਨੇ ਰਸ ਇਸ ਸਰੀਰ ਦੇ ਚ ਨੇ, ਨਾਮ ਕਿੱਥੇ ਵਸੇਗਾ? ਔਰ ਮੈਂ ਫਿਰ ਅਰਜ਼ ਕਰਾਂ, ਕਿਸੇ ਐਸੀ ਬਹਿਸ ਨੂੰ ਜਿਸ ਬਹਿਸ ਨੂੰ ਗੁਰੂ ਨਾਨਕ ਨੇ ਮੂਰਖਤਾ ਹੀ ਕਹਿ ਦਿੱਤਾ ਹੋਵੇ ਔਰ ਆਖਿਆ ਹੋਵੇ ਜੇ ਜੀਵ ਹੱਤਿਆ ਦੀ ਗੱਲ ਲੈਂਦੇ ਹੋ ਤੇ ਦਾਣੇ ਨਾ ਖਾਓ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਵ ਹੈ ਜਿਤ ਹਰਿਆ ਸਭ ਕੋਏ। ਜੈਨੀ ਮੂੰਹ ਦੇ ਉੱਤੇ ਟਾਕੀ ਲੈ ਲੈਂਦੇ ਨੇ ਵੀ ਹਵਾ ਛਾਣ ਕੇ ਲਈਏ, ਹਵਾ ਦੇ ਵਿੱਚ ਕੀਟਾਣੂ ਨੇ, ਮਰ ਜਾਂਦੇ ਨੇ, ਤੇ ਕੀ ਕਰੀਏ? ਤੇ ਮੈਂ ਜੈਨੀਆਂ ਦੇ ਸਾਹਮਣੇ ਇੱਕ ਪੰਕਤੀ ਰੱਖੀ ਸੀ ਗੁਰੂ ਨਾਨਕ ਦੀ, ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਮੈਂ ਕਿਹਾ ਤੁਹਾਨੂੰ ਨਹੀਂ ਪਤਾ, ਗੁਰੂ ਨਾਨਕ ਕਹਿੰਦੇ ਨੇ ਜਿਸ ਚੀਜ਼ ਦੇ ਵਿੱਚ ਜੀਵ ਨੇ ਉਸ ਤੋਂ ਜੀਵਨ ਵੀ ਨਹੀਂ ਮਿਲ ਸਕਦਾ। ਪਾਣੀ ਦੇ ਵਿੱਚ ਜੀਵ ਹੈ ਤਾਂ ਜੀਵਨ ਮਿਲਦਾ, ਔਰ ਜੀਵ ਹੈ ਦਾਣਿਆਂ ਦੇ ਵਿੱਚ ਤਾਂ ਜੀਵਨ ਮਿਲਦਾ, ਬਨਸਪਤੀ ਦੇ ਵਿੱਚ ਜੀਵ ਹੈ ਤਾਂ ਜੀਵਨ ਮਿਲਦਾ, ਹਵਾ ਦੇ ਵਿੱਚ ਜੀਵ ਹੈ ਤਾਂ ਜੀਵਨ ਮਿਲਦਾ, ਵਰਨਾ ਜੀਵਨ ਮਿਲ ਹੀ ਨਹੀਂ ਸਕਦਾ। ਕੁਝ ਜੀਵਨ ਜੋ ਸੋਚਣ ਲੱਗ ਪਏ ਨੇ, ਕੁਝ ਜੀਵਨ ਜਿਨ੍ਹਾਂ ਦੇ ਅੰਦਰ ਮਨ ਦੀ ਬਣਤਰ ਹੋ ਗਈ ਹੈ, ਉਹਨਾਂ ਜੀਵਾਂ ਦੀ ਅਲੱਗ ਵੰਡ ਕੀਤੀ ਗਈ ਹੈ। ਸ਼ੇਰ ਹੈ, ਹਾਥੀ ਹੈ, ਕੁੱਤਾ ਹੈ, ਗਊ ਹੈ, ਸੱਪ ਹੈ ਔਰ ਤੋਤਾ ਹੈ, ਹੰਸ ਹੈ। ਗਰਜ਼ ਕੇ ਇਸ ਤਰ੍ਹਾਂ ਦੇ ਕੁਝ ਸੈਂਕੜੇ ਜਾਨਵਰ ਨੇ ਜਿਨ੍ਹਾਂ ਬਾਰੇ ਭਾਰਤ ਦੇ ਰਿਸ਼ੀ ਮੁਨੀਆਂ ਦਾ ਕਹਿਣਾ ਹੈ ਕਿ ਇਹਨਾਂ ਦਾ ਮਨ ਥੋੜਾ ਜਿਹਾ ਵਿਕਸਿਤ ਹੋ ਗਿਆ, ਇਹ ਦੁੱਖ ਸੁੱਖ ਨੂੰ ਬਹੁਤਾ ਮਹਿਸੂਸ ਕਰਦੇ ਨੇ, ਇਹ ਸੋਚਦੇ ਵੀ ਹਨ। ਇਹ ਪੰਛੀ, ਇਹ ਪਸ਼ੂ ਸੋਚਦੇ ਵੀ ਹਨ। ਇਹਦੇ ਕੁਝ ਧਾਰਮਿਕ ਇਤਿਹਾਸਕ ਸਬੂਤ ਵੀ ਮਿਲਦੇ ਨੇ। ਦੁਖਤ ਗਜਿੰਦ ਅਰਬਿੰਦ ਗਏ ਭੇਟ ਰਾਖੇ ਤਾਂ ਕੇ ਕਾਜੇ ਚਕਰ ਪਾਣ ਆਣ ਗ੍ਰਸੇ ਗਾਹ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵੀ ਆਪਣੀ ਬਾਣੀ 'ਚ ਥਾਂ ਥਾਂ ਤੇ ਇਸ ਦਾ ਜ਼ਿਕਰ ਕਰਦੇ ਨੇ। ਜਬ ਹੀ ਸਰਨ ਗਈ ਕਿਰਪਾ ਨਿਧ ਗੱਜ ਗਰਾ ਤੇ ਛੂਟਾ। ਗੱਜ ਕਹਿੰਦੇ ਨੇ ਹਾਥੀ ਨੂੰ। ਇਹ ਪਾਣੀ ਦੇ ਚ ਗਿਆ ਤੇ ਇੱਕ ਮਗਰਮੱਛ ਨੇ ਪਕੜ ਲਿਆ ਇਸ ਨੂੰ, ਹਾਥੀ ਨੂੰ। ਸਰੋਵਰ ਸੀ, ਵੱਡੀ ਝੀਲ ਸੀ, ਖਿੜੇ ਹੋਏ ਕਮਲ ਦੇ ਫੁੱਲ ਸਨ, ਇਹਨੇ ਤੋੜ ਕੇ ਇੰਜ ਭੇਟ ਕੀਤਾ ਔਰ ਆਖੇ, ਹੇ ਪ੍ਰਭੂ, ਹੇ ਗੈਬੀ ਸ਼ਕਤੀ, ਜੇ ਤੂੰ ਹੈ ਮੇਰੀ ਰੱਖਿਆ ਕਰ।
ਔਰ ਇਹਦਾ ਮਤਲਬ ਹੈ ਹਾਥੀ ਇਤਨਾ ਕਬੂਲ ਕਰਦਾ ਕੋਈ ਗੈਬੀ ਸ਼ਕਤੀ ਹੈ, ਮਦਦ ਨੂੰ ਪੁਕਾਰਦਾ ਹੈ ਔਰ ਫੁੱਲ ਭੇਟ ਕਰਨ ਦੀ ਜਾਚ ਵੀ ਇਸ ਨੂੰ ਆਉਂਦੀ ਹੈ। ਔਰ ਚਲੋ ਪੁਰਾਣਕ ਸਾਖੀ ਆਉਂਦੀ ਤੇ ਨਾ ਮੰਨਦੇ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਦਾ ਬਾਰ-ਬਾਰ ਜ਼ਿਕਰ ਕਰਦੇ ਨੇ, ਭਾਈ ਗੁਰਦਾਸ ਜੀ ਇਸ ਦਾ ਬਾਰ-ਬਾਰ ਜ਼ਿਕਰ ਕਰਦੇ ਨੇ। ਦੁਖਤ ਗੋਬਿੰਦ ਅਰਬਿੰਦ ਗਏ ਭੇਟ ਰਾਖੇ, ਤਾਂ ਕੇ ਕਾਜੇ ਚਕਰਪਾਨ ਆਣ ਗ੍ਰਸੇ ਗਾਹ ਜੀ। ਕੁਝ ਹੋਰ ਪੰਛੀਆਂ ਦੀ ਵੀ ਸਿਆਣਪ ਦੀਆਂ ਗਾਥਾਵਾਂ ਦੀ ਸੁਣੀ ਜੋ ਸੁਣਨ ਤੇ ਪੜਨ ਚ ਆਉਂਦੀਆਂ ਨੇ, ਕੋਈ ਸੋਚਦੇ ਨੇ। ਤੇ ਜਿਹੜੇ ਸੋਚਦੇ ਨੇ, ਜਿਨ੍ਹਾਂ ਦਾ ਥੋੜਾ ਜਿਹਾ ਮਨ ਬਣ ਗਿਆ, ਤੇ ਜਿਨ੍ਹਾਂ ਦਾ ਥੋੜਾ ਜਿਹਾ ਮਨ ਬਣ ਗਿਆ, ਉਹ ਦੁੱਖ ਸੁੱਖ ਬਹੁਤ ਮਹਿਸੂਸ ਕਰਦੇ ਨੇ। ਇਸ ਵਾਸਤੇ ਉਹਨਾਂ ਦਾ ਵਧ ਕਰਨਾ, ਉਹਨਾਂ ਦਾ ਮਾਰਨਾ ਮਨੁੱਖ ਨੂੰ ਮਾਰਨਾ ਕਰਾਰ ਦੇ ਦਿੱਤਾ ਗਿਆ। ਇਸ ਚੱਕਰ 'ਚ ਨਾ ਪੈਣਾ। ਕਈ ਸਿੰਘ ਜਿਹੜੇ ਬਹੁਤ ਪੁੱਠੇ ਮਿਲਦੇ ਨੇ, ਸਿੱਖ ਵਾਸਤੇ ਗਊ ਤੇ ਬੱਕਰਾ ਇੱਕੋ ਕੁਛ ਹੈ, ਸਿੱਖ ਵਾਸਤੇ ਗਊ ਤੇ ਮੁਰਗਾ ਇੱਕੋ ਕੁਛ ਹੈ, ਇੰਜ ਵੀ ਪ੍ਰਚਾਰ ਕਰਦੇ ਫਿਰਦੇ ਨੇ ਔਰ ਇਸ ਤਰੀਕੇ ਨਾਲ ਸਿੱਖ ਧਰਮ ਨੂੰ ਭ੍ਰਸ਼ਟ ਕਰਨ ਦੀ ਕੋਸ਼ਿਸ਼ ਪਏ ਕਰਦੇ ਨੇ। ਉਹਨਾਂ ਦੇ ਸਾਹਮਣੇ ਅਨੇਕਾਂ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਰੱਖੀਆਂ ਜਾ ਸਕਦੀਆਂ ਨੇ। ਬ੍ਰਾਹਮਣ, ਕਾਲੀ, ਘਾਤ, ਕੰਜਕਾ, ਅਣਚਾ, ਰੀਕਾ, ਧਾਨ, ਬੱਜਰ ਪਾਪ ਕਿਹੜੇ ਨੇ? ਗੁਰੂ ਅਮਰਦਾਸ ਜੀ ਕਹਿੰਦੇ ਨੇ ਬ੍ਰਾਹਮਣ, ਰੱਬ ਨਾਲ ਜੁੜਿਆ ਹੋਇਆ ਜਿਹੜਾ ਪੁਰਸ਼ ਹੈ, ਜਿਹਦਾ ਮਨ ਬ੍ਰਹਮ ਵਰਗਾ ਹੈ, ਉਹਨੂੰ ਮਾਰਨਾ, ਉਹਦੀ ਬੇਅਦਬੀ ਕਰਨਾ ਬੱਜਰ ਪਾਪ। ਕਹਿਲੀ ਘਾਤ, ਕਹਿਲੀ ਕਹਿੰਦੇ ਨੇ ਗਊ ਨੂੰ, ਗਊ ਨੂੰ ਮਾਰਨਾ। ਇਹ ਬਹੁਤ ਸੋਚਦੀ ਹੈ। ਇੱਕ ਗਊ ਦੇ ਸਾਹਮਣੇ ਤੁਸੀਂ ਇੱਕ ਗਊ ਕੱਟੋ, ਰੋਂਦੀ ਹੈ, ਤੜਪਦੀ ਹੈ। ਇਹਨੂੰ ਬੂਚੜਖਾਨੇ ਦੀ ਤਰਫ ਲੈ ਵੀ ਜਾਓ ਤਾਂ ਵੀ।